ਲਓ ਜੀ।
ਤੂੰ ਵਿਚਾਰੇ ਸੁੰਦਰ ਰਾਜ
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਅੱਜ ਦੇ ਵਲੌਗ ਦੀ ਸ਼ੁਰੂਆਤ ਕਰਦੇ ਹਾਂ ਆਪਾਂ। ਅੱਜ ਹੈਗਾ ਸੁਖਮਨੀ ਸਾਹਿਬ ਘਰੇ ਤੇ ਮੁੰਡੇ ਸੇਵਾ ਕਰਨ ਲੱਗੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਆਪਾਂ ਗੁਰਦੁਆਰਾ ਸਾਹਿਬ ਜਾ ਰਹੇ ਹਾਂ, ਮਹਾਰਾਜ ਜੀ ਦਾ ਪ੍ਰਕਾਸ਼ ਲੈ ਕੇ ਆਵਾਂਗੇ ਘਰੇ। ਅੱਧੇ ਚਲੇ ਗਏ ਆਪਣੇ, ਉਹ ਚਲੇ ਗਏ, ਅੱਧੇ ਆਪਣੇ ਰਹਿ ਗਏ, ਜਾਵਾਂਗੇ।
ਜਿਵੇਂ ਟਾਟ ਵਿਛਾਏ ਹੁੰਦੇ ਆ, ਇੱਥੋਂ ਤੱਕ ਵਿਛਾ ਦਿਓ ਜਿੱਥੇ ਤੱਕ ਆ ਗਈਆਂ। ਪਾਣੀ ਪੂਣੀ ਤੇਲ ਤੂਲ ਦਾ ਉਹਦਾ ਰੱਖ ਲਈ ਤੇ ਮੌਕੇ ਤੇ ਨਾ ਫਿਰ ਕਹੀਂ ਖੜ ਜਾਓ। ਚੱਪਲਾਂ ਲਾ ਦਿਓ ਫਿਰ, ਨਹੀਂ ਉੱਥੋਂ ਚੱਕ ਕੇ ਲਿਆਉਣੀ ਪੈਣਗੀਆਂ। ਪਾਣੀ ਵਾਲਾ ਡੋਲੂ
ਉਹ ਲੈ ਕੇ ਪੂਰੇ ਮੇਰੇ
ਚਲੇ ਵੀ ਤੇ
ਆਪਾਂ ਵੀਡੀਓ ਬਣਾ ਲਈਏ ਫਿਰ ਆਪਣੇ ਕੈਮਰੇ ਦੇ ਵਿੱਚ। ਇੱਧਰ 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 ਆਹ ਦੇਖੋ ਜੀ, ਮੇਰਾ ਭਰਾ ਸੋਹਣਾ ਵਾ ਨਾ, ਇਹਦੀਆਂ ਅੱਖਾਂ ਦੇਖ ਕਿੰਨੀਆਂ ਸੋਹਣੀਆਂ ਨਾ, ਐਨ ਪੂਰੀਆਂ ਕਬੂਤਰ ਵਰਗੀਆਂ ਨਾ। ਇਹਨੂੰ ਫੋਲੋ ਕਰ ਲਿਓ ਇੰਸਟਾਗ੍ਰਾਮ ਤੇ, ਆਪਣੀ ਆਈਡੀ ਬੋਲਦੇ ਯਾਰ ਕੀ ਆ?
ਹਰਮਨ ਜ਼ੀਰੋ ਛੇ।
ਹਰਮਨ ਜ਼ੀਰੋ ਛੇ।
ਹੂੰ।
ਚਲੋ ਠੀਕ ਹੈ ਜੀ, ਸਾਰੇ ਜਾਣੇ ਇਹਨੂੰ ਫੋਲੋ ਕਰ ਲਿਓ।
ਸੱਚੀ ਬਣਾਈ ਆ? ਮੈਂ ਤਾਂ ਕਿਹਾ ਮਜ਼ਾਕ ਕਰ।
ਆਹੋ, ਨਹੀਂ ਨਹੀਂ। ਗੁਰਦੁਆਰਾ ਸਾਹਿਬ ਮਹਾਰਾਜ ਦਾ ਪ੍ਰਕਾਸ਼ ਲੈ ਕੇ ਜਾਵਾਂਗੇ। ਜਸਕਰਨ।
ਸ੍ਰੀ ਅਕਾਲ।
ਇੱਧਰ ਨੂੰ ਆ ਜਾਓ।
ਆਓ ਜੀ, ਆ ਗਿਆ ਨਾ। ਥੋੜਾ ਬੈਠ ਜੀ। ਸਹੀ ਸਹੀ ਹੈ, ਛੱਡ ਦਿਓ। ਨਾਲ ਕਰਨਾ ਕਰ ਦਿਓ। ਮਾੜੇ ਚੱਕੇ ਜੀ।
ਬਸ ਬਸ
ਠੀਕ ਹੈ ਜੀ।
ਨਹੀਂ, ਠੀਕ ਹੈ।
ਹਾਂਜੀ, ਅੱਛਾ, ਇੱਕ ਮਿੰਟ ਕਰੋ ਜੀ।
ਬਸ ਠੀਕ ਹੈ ਸਰ। ਇੱਥੇ ਪਾਣੀ ਦਾ ਦੂਜਾ ਹੈਗਾ।
ਇਹ ਨਾਲਾ ਸਾਹਿਬ ਆਪਣੇ ਕੋਲ ਹੋਗਾ ਨਾ?
ਹਾਂਜੀ।
ਉੱਥੋਂ ਲੈ ਜਾਣ ਦਾ ਸਮਾਨ ਉਹ ਦੇ ਦੇ ਨਾਲ ਇਹ ਦੇ ਦਿਓ। ਵਾਹਿਗੁਰੂ ਲਿਆ ਵੀ ਲਿਆ ਜੀ। ਹਾਂਜੀ, ਚਲੋ ਚਲੋ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ, ਨਾਮ ਵਾਹਿਗੁਰੂ।
ਲਓ ਜੀ, ਹੁਣ ਆਪਾਂ ਪਹੁੰਚ ਗਏ ਹਾਂ ਘਰੇ ਤੇ ਮੰਮੀ ਹੁਣੀ ਚੋਣ ਲੱਗੇ ਨੇ ਤੇਲ, ਤੇ ਤੇਲ ਚਵਾ ਕੇ ਆਪਾਂ ਮਹਾਰਾਜ ਜੀ ਦੀ ਸਵਾਰੀ ਨੂੰ ਅੰਦਰ ਲੰਘਾਵਾਂਗੇ ਪੈਰ ਧਵਾ ਕੇ ਸੰਗਤ ਦੇ।
ਲਓ ਜੀ, ਹੁਣ ਆਪਾਂ ਪਹੁੰਚ ਗਏ ਹਾਂ ਘਰੇ ਤੇ ਹੁਣ ਘਰ ਦੀ ਐਂਟਰੀ ਦਿਖਾਵਾਂਗੇ। ਲਓ ਜੀ, ਮੰਮੀ ਹੁਣੀ ਤੇਲ ਚੋਂਦੀਆਂ।
ਤੇ ਆਜੋ ਜੀ, ਫਿਰ ਆਪਾਂ ਅੱਗੇ ਦਿਖਾਉਂਦੇ ਹਾਂ ਤੁਹਾਨੂੰ।
ਵਾਹਿਗੁਰੂ, ਸਤਨਾਮ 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 ਵਾਹਿਗੁਰੂ। ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਟੇਬਲ ਹੈਗਾ ਟੇਬਲ
ਟੇਬਲ ਰੱਖਿਆ ਨਹੀਂ ਸੀ? ਰੱਖ ਲੈਣਾ ਛੋਟਾ ਜਿਹਾ।
ਧਿਆਨ ਨਾਲ।
ਲੈ
ਬੈਂਚ ਉਹ ਲਿਆਂਦਾ ਆਪਣਾ।
ਆਪਣੇ ਵਾਲਾ ਨੀਲਾ ਹੀ
ਗਿਆ ਗਿਆ ਲੈਣ।
ਲਿਆਂਦਾ, ਲਿਆਂਦਾ।
ਲੈ ਲਓ, ਨੀਲਾ ਹੀ ਹੁੰਦਾ, ਨੀਲਾ ਨੀਲਾ ਪਹਿਲਾਂ ਨਹੀਂ ਲੈ
ਕਿਵੇਂ? ਨਹੀਂ ਨਹੀਂ, ਉਧਰੋਂ ਲੈਣ ਗਿਆ ਵੱਡਾ ਥੋੜਾ ਜਿਹਾ। ਪਹਿਲਾਂ ਫਿਰ
ਵਾਹਿਗੁਰੂ।
ਆਪਣੇ ਵੱਟ ਦੇ ਵਧੀਆ।
ਲਓ ਜੀ ਆ ਲਓ ਜੀ, ਇੱਕ ਗਰਮੀ ਬਹੁਤ ਜ਼ਿਆਦਾ ਵਾ ਤੇ ਮੌਸਮ ਥੋੜ੍ਹਾ ਜਿਹਾ ਹੈਗਾ।
ਲਓ ਜੀ, ਗਰਮੀ ਬਹੁਤ ਜ਼ਿਆਦਾ ਵਾ ਤੇ ਬੱਦਲ ਵੀ ਹੋਏ ਪਏ ਆ, ਤੇ ਪਰ ਮੌਸਮ ਤਾਂ ਸਾਫ਼ ਆ ਥੋੜ੍ਹਾ ਜਿਹਾ, ਤੇ ਗਰਮੀ ਬਹੁਤ ਜ਼ਿਆਦਾ ਵਾ। ਤੇ ਆਪਾਂ ਕੂਲਰ ਵੀ ਲਾ ਲੱਗੇ ਹੋਏ ਆ, ਵੈਸੇ ਪੱਖੇ ਵੀ ਲੱਗੇ ਆ, ਹੋਰ ਵੀ ਲਾਵਾਂਗੇ। ਤੇ ਆਪਾਂ ਗੱਦੇ ਵੀ ਵਿਛਾਉਣ ਵਾਲੇ ਆ, ਆਪਾਂ ਗੱਦੇ ਵੀ ਵਿਛਾਵਾਂਗੇ।
ਆਹ ਤਾਂ ਲਾਓ। ਇਹਦੀ ਤਾਂ ਹੈਗੀ ਆ ਨਾ ਤਾਰ ਕਰਨੀ ਲੰਬੀ, ਚਕਾਟੇ ਹੀ ਪਾਉਂਦਾ।
ਸਾਰਾ ਟੱਬਰ ਹੀ ਜਾ ਵੜਨ।
ਹਾਂ, ਟੱਬਰ ਹੀ ਆ।
ਧੋਲਾ ਮੜੀ ਇਹਨੂੰ।
ਕੋਈ ਨਾ, ਰਾ- ਇਹ ਧੋ ਲੈ, ਰਹਿਣ ਦੋ ਬਾ, ਉਹਦੀ ਧੋ ਲਾਂਗੇ, ਰਹਿਣ ਦੋ।
ਹੋਣੀ ਕੀ ਆ, ਆਉਣ ਲੱਗੇ ਧੋ ਲਿਆ ਕਰਾਂਗੇ।
ਮੱਥਾ ਟੇਕ ਲਓ, ਆ ਜਾਓ। ਲਓ ਜੀ, ਆ ਚੋਬਰ ਚੱਲੇ ਆ ਭੱਠੀ ਲੈਣ। ਜੇ ਕਿਸੇ ਨੇ ਬੁਕਿੰਗ ਕਰਨੀ ਹੋਈ ਤਾਂ ਇਹਨਾਂ ਦੇ ਕੰਟੈਕਟ ਲੈ ਸਕਦੇ ਆ। ਆ ਦੱਸ ਦਿਓ ਜੀ ਇਹਨਾਂ ਨੂੰ ਕੰਟੈਕਟ ਨੰਬਰ ਦੱਸ ਦਿਓ ਵਿੱਚ।
ਨੰਬਰ ਦੱਸ ਦਿਓ ਸਾਡਾ। ਨੰਬਰ ਬੋਲ ਦਿਓ ਸਾਡਾ ਜੀ।
ਨੰਬਰ ਬੋਲ ਦਿਓ।
ਅਠਾਨਵੇਂ ਇੱਕ ਲੱਗੇ, ਬਾਅਦ ਚੋਂ ਚੱਕੇ ਨਾ।
ਹਾਂ, ਕੀ ਹੋ ਗਿਆ?
ਚਲੋ ਬਹਿ ਜਾਓ,
ਨਹੀਂ ਯਾਰ, ਪੂਰਾ ਐਡਰੈਸ ਤਾਂ ਦਿਓ ਯਾਰ।
ਚਲੋ ਬਹਿ ਆਇਓ, ਬਹਿ ਜਾਓ।
ਨੰਬਰ ਰਾਜ ਨੂੰ ਪਤਾ ਹੋਣਾ। ਓਏ, ਇੰਨੇ ਨੇ ਕੀ ਕਰਨਾ ਇੱਧਰ ਆ।
ਆ ਕੰਮ ਤੋਂ ਟਾਲੂ ਆ ਬਹੁਤ ਆ ਯਾਰ, ਹਨਾ ਹੈ ਓਏ।
ਉਹ ਭੱਠੀ ਲਾਉਣੀ ਕਿਹੜੀ ਆ, ਗੈਸ ਵਾਲੀ? ਛੋਟੀ ਆ ਯਾਰ, ਕਿਉਂ ਤੂੰ ਕੌਣ ਮਾਰਦਾ ਹੁੰਦਾ? ਛੋਟੀ ਲਿਆਓ ਜਿਹੜੀ ਸਾਰਿਆਂ ਨਾਲੋਂ ਛੋਟੀ ਆ।
ਸਾਹ ਬੰਦ ਕਰ। ਗਰਮੀ ਬਾਹਲੀ ਲੱਗਦੀ ਐ ਇਹਨੂੰ ਹਨਾ। ਉੱਤੋਂ ਦੀ ਬੰਨ ਲਿਆ ਲਾਲ ਰੁਮਾਲ।
ਲਓ ਜੀ, ਹੁਣ ਆਪਾਂ ਬਣਾਵਾਂਗੇ ਛਬੀਲ, ਮਿੱਠਾ ਜਲ ਤੇ ਖੰਡ ਘੋਲਾਂਗੇ।
ਹੋਰ ਪਾ ਲਈਏ ਪਾਣੀ ਕਿ ਇੰਨੀ ਕੀ ਪਹਿਲੇ ਇੰਨੀ ਕੁ ਖੋਲ ਲੈਂਦੇ ਆ।
ਉਦੋਂ ਬਾਅਦ ਰੂਹ ਅਫਜ਼ਾ ਪਾ ਕੇ, ਦੁੱਧ ਪਾ ਕੇ
ਪਾ ਲਓ, ਪਾ ਲਓ, ਪਾ।
ਪਾ ਲਿਆ।
ਤਿਆਰ ਕਰਾਂਗੇ। ਲਓ ਜੀ, ਆਪਣੀ ਹੁਣ ਖੰਡ ਘੁਲ ਚੁੱਕੀ ਆ ਤੇ ਰੂਹ ਅਫਜ਼ਾ ਪਾਵਾਂਗੇ ਵਿੱਚ ਤੇ ਨਾਲ ਹੀ ਦੁੱਧ ਪਾਵਾਂਗੇ।
ਪਾਪਾ ਤੇਰਾ ਹੈ ਨਹੀਂ ਗਾ।
ਮੁਰਗੀ ਹੈ ਨਾ।
ਤੇ ਆਪਣਾ ਲਓ ਜੀ, ਹੁਣ ਆਪਾਂ ਪਾਤਾ ਰੂਹ ਅਫਜ਼ਾ ਵਿੱਚ ਇਹਦੇ ਤੇ ਨਾਲ ਹੀ ਦੁੱਧ ਪਾਵਾਂਗੇ।
ਦੀਦੀ ਨਾਲ ਸੇਵਾ ਕਰਾਉਂਦੀ ਹੋਈ। ਦੀਦੀ ਦਾ ਯੋਗਦਾਨ ਸਭ ਨਾਲੋਂ ਵੱਡਾ।
ਪਤਾ ਮੈਨੂੰ
ਲਓ।
ਬੋਤਲ ਤਾਂ ਹੈਗੀ ਹੈ ਨਾ ਇੱਕ ਹੋਰ?
ਹਾਂ।
ਹਾਂ ਬਸ ਠੀਕ।
ਪਈਆਂ।
ਗਾੜਾ ਜੀ ਬਣਾਵਾਂਗੇ ਆਪਾਂ ਵਧੀਆ ਜਿਹਾ।
ਫੜ ਦੇਖ ਫਿਰ ਹੋਰ ਦਵਾਂ।
ਹੈਂ?
ਹੋਰ ਦਵਾਂ?
ਇੱਕ ਲਿਆ, ਉਹ ਲਿਆ, ਫਿਰ ਉਹਦੇ ਹਿਸਾਬ ਨਾਲ ਪਾ ਲਾਂਗੇ, ਕੋਲੇ ਰੱਖ ਲੈਨੇ।
ਉਹ ਪੰਗੀ ਤਾਂ ਲਈ ਜਾਂਦਾ।
ਨਹੀਂ, ਮੈਂ
ਮੈਂ ਕਹੀ ਨਹੀਂ ਬੋਤਲ ਨਾ ਵਿੱਚ।
ਲਓ ਜੀ, ਆਪਣਾ ਹੁਣ ਜਲ ਹੋ ਗਿਆ ਤਿਆਰ ਤੇ ਗਰਮੀ ਬਹੁਤ ਜ਼ਿਆਦਾ ਵਾ ਤੇ ਆਈ ਸੰਗਤ ਨੂੰ ਪਹਿਲਾਂ ਆਪਾਂ ਮਿੱਠਾ ਜਲ ਛਕਾਵਾਂਗੇ ਤੇ ਫਿਰ ਉਸ ਤੋਂ ਬਾਅਦ
ਨਹੀਂ, ਇੰਨਾ ਕੁ ਲੱਗ ਜੂ ਸ਼ਾਇਦ ਮੈਨੂੰ।
ਆਪਾਂ ਚਾਹ ਛਕਾਵਾਂਗੇ।
ਆਹ ਦੇ ਕਬੂਤਰ ਦੇਖੀ ਜਾਂਦਾ ਬੰਦਾ ਨਾ।
ਹਾਂ, ਮੈਨੂੰ ਹੋਰ ਕੋਈ ਕੰਮ ਨਹੀਂ।
ਮੰਮੀ ਆਉਂਦੀ ਆ, ਬੈਠੇ ਤਾਂ ਆਰਾਮ ਨਾਲ ਕੀ ਬਣਾਉਣਾ ਜੀ।
ਕਰਨੀ ਕੋਈ ਹੁਣ ਕੰਮ ਦੇਖ ਆਪਾਂ ਕੀ ਕਰਾਈਏ ਨਾਲ, ਕੰਮ ਦੇਖ ਕੀ ਆ।
ਬਸ ਉਹ ਨਹੀਂ ਹੈਗਾ।
ਚਾਹ ਹੀ ਬਣਾਉਣੀ ਆ ਉਹਨਾਂ ਨੇ।
ਇਹ ਉਹਦੇ ਨਾਲ ਪਾਇਆ ਲੱਗਦਾ।
ਗਰਮੀ ਬਾਰੇ ਕੀ ਵਿਚਾਰ ਆ ਤੇਰੇ?
ਗਰਮੀ ਤਾਂ ਸਰ ਨਾ ਹੀ ਬੋਲੀਏ ਤਾਂ ਚੰਗਾ ਵਾ।
ਅੱਛਾ।
ਹਾਂਜੀ। ਨਾ ਵੀਰੇ, ਨਾ ਨਾ ਵੀਰ।
ਨਹੀਂ, ਤੁਹਾਡੇ ਕੀ ਵਿਚਾਰ ਆ ਬਈ? ਆ ਦੋਨੇ ਜੁੜਵਾ ਭਰਾ ਆ ਬਈ।
ਸਾਡੇ ਤਾਂ ਮਾੜੇ ਵਿੱਚ।
ਮਾੜੇ ਵਿਚਾਰ।
ਉਹ ਤੋਂ ਉਮੀਦ ਚੰਗੀ ਗੱਲ ਦੀ ਕਰ।
ਉਹ ਬੱਬਾ, ਤੂੰ ਮੰਗਿਆ, ਤੂੰ ਦਿੱਤਾ ਮੈਨੂੰ ਰੁਮਾਲ।
ਮੈਂ ਦਿੱਤਾ ਮੁੜੇ, ਮੈਂ ਦਿੱਤਾ
ਮੈਂ ਤੈਨੂੰ ਦਿੱਤਾ।
ਖੰਡਾ ਹੀ ਬੰਨੀ ਫਿਰਦੇ ਨੇ।
ਬੰਨੀ ਫਿਰਦੇ ਨੇ, ਕਹਿੰਦਾ ਅੱਜ ਨਹੀਂ।
ਨਹੀਂ ਨਹੀਂ, ਵਧੀਆ ਲੱਗਦਾ ਮੁੰਡਾ।
ਕੱਟੜ ਨਹੀਂ।
ਆ ਹੈਗਾ ਕੱਟੜ ਮੱਝ ਵੀ।
ਚਲੋ ਮੁੰਡਿਓ, ਵਰਤਾ ਦਈਏ ਹੁਣ ਅੰਦਰ। ਆਇਓ।
ਲਓ ਜੀ, ਹੁਣ ਆਪਾਂ ਭੋਗ ਲਵਾਤਾ ਆ ਤੇ ਜਲ ਹੁਣ ਸੰਗਤ ਦੇ ਵਿੱਚ ਵਰਤਾਵਾਂਗੇ।
ਗੇੜੇ ਆਉਣੇ ਆ ਕਿਤੇ ਬਾਹਲੇ ਆ।
ਜਿਹੜੀ ਜਿਹੜੀ ਆਈ ਜਾਂਦੀ ਹੈ ਸੰਗਤ, ਉਹਨਾਂ ਨੂੰ ਪਹਿਲਾਂ ਆਪਾਂ ਮਿੱਠਾ ਜਲ ਛਕਾਵਾਂਗੇ।
ਬੰਦੇ ਤਾਂ ਅੰਦਰ।
ਉਹ ਗੁਰਮਨ ਤੂੰ ਵਰਤਾਈ ਚੰਗਾ ਸਾਰੇ।
ਮੇਰੇ ਤੋਂ ਯਾਰ ਗਲਾਸ ਬੈਲੈਂਸ।
ਆਪਾਂ ਚੱਲਦੇ ਆ।
ਮਾਰੀ ਗਵਰਨਮੈਂਟ ਜਾਊਗਾ ਤਾਂ ਮੈਂ ਚੱਲ ਵੜਦਾ ਕਿ
ਆਹੋ, ਅੰਦਰ ਵੀ ਦੇ ਕੇ ਆਇਆ।
ਜਾਣਦੀ ਨਹੀਂ ਆਪਾਂ, ਇਹ ਨਾ ਕਹੋ ਵੀ ਮਨਾ ਕਰਦਾ ਜਾ ਵੜੇ ਇਹਨਾਂ ਨੇ ਤਾਂ ਉਹ ਬੰਦੇ ਨੇ ਉੱਪਰ ਲਾ
ਜਸਕਰਨ ਨੇ ਇਹਦਾ ਚੈੱਕ ਕੀਤਾ ਵਾ ਮਾੜਾ ਮੋਟਾ ਮਿੱਠਾ ਮਿੱਠਾ ਚੈੱਕ ਕੀਤਾ?
ਉਹ ਨਹੀਂ, ਮਿੱਠਾ ਚੱਕ ਪਿਆ।
ਆਹੋ।
ਲਿਆ ਮੈਨੂੰ ਚੈੱਕ ਕਰਾ।
ਚੈੱਕ ਕਰਾਓ ਪਹਿਲਾਂ ਸੈਂਪਲ ਹਨਾ।
ਪਹਿਲਾਂ ਇਹਨੂੰ ਕਰਾਓ।
ਲਓ ਜੀ, ਚਾਹ ਬਣ ਗਈ ਆ ਆਪਣੀ, ਹੈ ਨਾ? ਰੈਡੀ ਪਰ ਰੈਡੀ ਆ ਹੈ ਜਸਕਰਨ? ਚਾਹ ਰੈਡੀ ਪਰ ਰੈਡੀ, ਰੈਡੀ ਪਰ ਰੈਡੀ।
ਬਣਾਈ।
ਕੂਲਰ ਛੱਡ ਲਾ ਕਰ।
ਛੱਡ ਤਾਂ ਸੱਚ ਜੀ, ਲੇਟ ਆ ਗਈ ਤਾਂ।
ਦੇਖੀ ਤਾਂ ਇਧਰ।
ਆ ਦੇ, ਆ ਦੇ।
ਲੈ ਜੀ, ਕੂਲਰ ਚੱਲ ਪਿਆ ਜੀ, ਕੂਲਰ ਪਾਣੀ ਛੱਡਿਆ ਹੋਇਆ। ਕੰਮ ਪੱਖੋਂ ਪੱਖੀ ਹੋਇਆ ਪਿਆ ਜੀ, ਦੇਖੋ ਕੰਮ ਪੱਖੋਂ ਪੱਖੀ।
ਵੇਖੋ ਕੰਮ, ਵੇਖੋ ਕੰਮ।
ਪੱਖੋਂ ਕੰਮ
ਹਾਂ,
ਆ ਦੇ ਉੱਪਰ ਪੱਖਾ
ਨੀਚੇ ਬੇਬੀ।
ਤੇ ਇੱਧਰ ਪੱਖਾ, ਕੰਮ ਪੱਖੋਂ ਪੱਖੀ ਹੋਇਆ ਪਿਆ। ਆਦੇ ਫੋਨ 'ਚ ਖੁੱਬੇ ਹੋਇਆ। ਉਹ ਗਲਾਸ ਗਲੂਸ ਧੋ ਲੋ ਓਏ।
ਲਓ ਜੀ, ਹੁਣ ਹੋਣ ਲੱਗੀ ਆ ਅਰਦਾਸ ਤੇ ਆਪਾਂ ਹੁਣ ਸਾਰੇ ਜਣੇ ਅਰਦਾਸ 'ਚ ਖੜਾਂਗੇ ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਅੱਗੇ ਦਿਖਾਉਂਦੇ ਹਾਂ। ਤੁਹਾਨੂੰ ਵੀਡੀਓ ਦੇ ਵਿੱਚ ਅਰਦਾਸ ਦੀ ਆਵਾਜ਼ ਘੱਟ ਸੁਣਾਈ ਦਿੰਦੀ ਹੋਊਗੀ ਤੇ ਆਪਾਂ ਉਹ ਸਪੀਕਰ ਨਹੀਂ ਨਾ ਲੱਗਿਆ ਸੀਗਾ, ਉਹ ਵੈਸੇ ਹੀ ਅਰਦਾਸ ਕਰ ਰਹੇ ਸੀ, ਆਵਾਜ਼ ਘੱਟ ਹੀ ਆਊਗੀ। ਜਿਹਨੇ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਿਓ ਤੇ ਬੈਲ ਆਈਕਨ ਦਬਾ ਦਿਓ ਤੇ ਆਉਣ ਵਾਲੀਆਂ ਵੀਡੀਓ ਦੀ ਅਪਡੇਟ ਤੁਹਾਨੂੰ ਮਿਲਦੀ ਰਹੇ।
ਚੱਲ ਬਲੌਗ 'ਚ ਬੋਲ ਕੁਛ ਨਾ ਕੁਛ।
ਬੋਲੀਏ ਸਰ, ਆ ਬੰਦਾ ਫੜਿਆ ਜੀ ਅਸੀਂ ਨੇਪਾਲ ਤੋਂ, ਨੇਪਾਲ ਤੋਂ ਇੰਪੋਰਟ ਕਰਾਇਆ।
ਚਾਹ ਚੱਕ ਕੇ ਕੇਟਲੀ ਚ ਪਾ ਲਾ।
ਉਹ ਜੀ ਪ੍ਰਸ਼ਾਦ ਆਪਾਂ ਤਿਆਰ ਕਰਕੇ ਰੱਖ ਲਿਆ ਤੇ ਚਾਹ ਵੀ ਕੇਤਲੀ 'ਚ ਪਾ ਲਈ ਤੇ ਫਿਰ ਹੁਣ ਆਪਾਂ ਸੰਗਤ ਨੂੰ ਵਰਤਾਵਾਂਗੇ।
ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ।
ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨਿਓਟਿਆਂ ਦੀ ਓਟ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ। ਬੇਨਤੀ ਹੈ ਸਰਦਾਰ ਯੁਵਰਾਜ ਸਿੰਘ ਧਾਰੂ ਸਾਰੇ ਹੀ ਪਰਿਵਾਰ ਵੱਲੋਂ ਪਰਿਵਾਰ ਦੀ ਸੁੱਖ ਸ਼ਾਂਤੀ, ਪਰਿਵਾਰ ਦੀ ਚੜ੍ਹਦੀ ਕਲਾ, ਪਰਿਵਾਰ ਦੀ ਦੇਹ ਅਰੋਗਤਾ ਤੰਦਰੁਸਤੀ ਵਾਸਤੇ ਆਪ ਜੀ ਦਾ ਓਟ ਆਸਰਾ ਲਿਆ ਹੈ। ਘਰ ਦੇ ਵਿੱਚ ਸੁਖਮਨੀ ਸਾਹਿਬ ਜੀ ਦੇ ਪਾਠ ਕਰਵਾਏ ਮਹਾਰਾਜ, ਪਾਠ ਕੀਤੇ ਗਏ ਨੇ, ਸਮਾਪਤੀ ਹੋਈ ਹੈ। ਆਪ ਜੀ ਨੂੰ ਕਮਰ ਕੱਸੇ ਲੱਗੇ ਨੇ। ਆਪ ਜੀ ਦੇ ਪਾਵਨ ਸਰੂਪ ਗੁਰ ਅਸਥਾਨਾਂ ਤੇ ਸਤਿਗੁਰੂ ਜੀ ਲੈ ਕੇ ਚੱਲੇ ਹਾਂ। ਕਿਰਪਾ ਕਰਨੀ, ਰਾਹ ਵਿੱਚ ਵਾਧ ਘਾਟ ਦਾ ਸਹਾਈ ਹੋਣਾ। ਸਤਿਗੁਰੂ ਜੀ, ਇਸ ਸਾਰੇ ਪਰਿਵਾਰ ਦੇ ਸਿਰ ਤੇ ਤੁਸੀਂ ਮਿਹਰ ਭਰਿਆ ਹੱਥ ਰੱਖਣਾ। ਦਰ ਘਰ ਦਾ ਪਿਆਰ, ਦਰ ਘਰ ਦੀ ਸੇਵਾ, ਸਾਰੇ ਹੀ ਪਰਿਵਾਰ ਨੂੰ ਦੇਹ ਅਰੋਗਤਾ ਬਖਸ਼ਿਸ਼ ਕਰਨੀ, ਚਾਲੇ ਪਾਉਣ ਦੀ ਆਗਿਆ ਬਖਸ਼ਿਸ਼ ਕਰੋ ਸਤਿਗੁਰੂ ਜੀ। ਸੇਈ ਪਿਆਰੇ ਮੇਲੋ ਜਿਨ੍ਹਾਂ ਮਿਲਿਆ ਨਾਮ ਚਿਤ ਆਵੇ। ਚੜ੍ਹਦੀ ਕਲਾ ਤੇਰੇ ਭਾਣੇ।
ਸਰਬੱਤ ਦਾ ਭਲਾ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਚੱਲ ਪੁੱਤ ਬਾਹਰ। ਸਿਰ ਤੇ ਕਿਹੜਾ ਲੈਣਾ ਦੋਸਤ? ਸਿਰ ਤੇ ਨਹੀਂ ਲੈਣਾ ਹੁੰਦਾ। ਆਹ ਸਿਰ ਤੇ ਤੇਰੇ ਹੱਥ ਸਿਰ ਤੇ ਰੱਖ। ਸਤਨਾਮ
ਹਮ ਸਤਨਾਮ ਸਤਨਾਮ ਜੀ। ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਸਤਨਾਮ
ਸਤਨਾਮ ਸਤਨਾਮ ਜੀ।
ਵਾਹਿਗੁਰੂ।
ਗੁਰੂ ਵਾਹਿਗੁਰੂ ਵਾਹਿਗੁਰੂ ਜੀ। ਸਤਨਾਮ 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 ਜੀ। ਗੁਰੂ ਵਾਹਿਗੁਰੂ
ਸਤਨਾਮ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਜੀ। ਸਤਨਾਮ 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 ਜੀ।
ਵਾਹਿਗੁਰੂ।
ਵਾਹਿਗੁਰੂ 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 ਜੀ। ਸਤਨਾਮ ਸਤ
ਇਹ ਬਾਹਰਲੇ ਖਾਣੀ ਕਿਸੇ ਨੇ ਲੱਡੂ
ਬਦਾਣਾ ਸਵਾਦ ਆ?
ਤੂੰ ਤਾਂ ਤਿਆਰ ਹੀ ਰਹਿਣਾ।
ਬਦਾਣਾ ਸਵਾਦ ਆ?
ਆਹ
ਤੇ ਚਾਹ ਦਾ ਚਾਹ ਚਾਹ ਦਾ ਰਿਵਿਊ ਦੱਸ।
ਰਿਵਿਊ ਮੰਗੋ, ਰਿਵਿਊ।
ਚਾਹ ਦਾ ਵੱਟ ਕੱਢੇ ਪਏ ਆ।
ਠੀਕ।
ਮੈਂ ਕਿਨੇ
ਪ੍ਰਮੋਸ਼ਨ ਕਰ ਦਿੰਦੇ ਜੀ ਅੱਜ। ਇਹ ਸਾਰਾ ਐਟਮਾਂ ਆਈਆਂ ਇਹ ਐਸਪੀ ਸਵੀਟ ਸ਼ਾਪ ਵਾਲਿਆਂ ਦੇ, ਇੱਕ ਨੰਬਰ ਆ।
ਅੱਛਾ, ਠੀਕ ਹੈ ਜੀ।
ਜੇ ਤੁਸੀਂ ਜਗਰਾਉਂ ਚ ਰਹਿੰਦੇ ਹੋ ਤਾਂ ਉਹਨਾਂ ਨਾਲ ਕੰਟੈਕਟ ਜ਼ਰੂਰ ਕਰੋ। ਅਸੀਂ ਕਾਠਮੰਡੂ ਚ ਰਹਿੰਦੇ।
ਤੇ ਆਪਣੇ ਚੈਨਲ ਬਾਰੇ ਵੀ ਬੋਲ ਫਿਰ।
ਚੈਨਲ ਨੂੰ ਲਾਈਕ, ਸਬਸਕ੍ਰਾਈਬ ਸਾਰਾ ਕੁਝ ਕਰ ਦਿਓ ਜਿੰਨਾ ਕੁ ਹੁੰਦਾ। ਟਰਾਈ ਕਰਾਂ ਮਰਾ ਦਿਓ ਬਸ। ਹਾਂ, ਇਹ ਧਿਆਨ ਰੱਖਿਓ। ਆਹ ਕੀ ਦੇਖੋ, ਆਹ ਕੀ ਦੇਖੋ ਕੰਮ।
ਤੇ
ਮੇਰੀ ਗੋਲੀ ਚ ਵਰਤੀ
ਆ ਚੂਈ ਜੀ ਕਿਹੜੀ ਆ?
ਤੇਰੀ
ਚੂਈ ਤੁਹਾਡੀ
ਚੂਈ ਆ ਚੂਈ ਕੌਣ?
ਓਏ ਆ ਚੂਈ ਕਿਹੜੀ ਆ ਗਈ? ਆ ਚੂਈ ਆ ਗਈ।
ਆ ਚੂਈ ਕੌਣ?
ਬਤਾਊਂ ਆ ਗਿਆ, ਬਤਾਊਂ।
ਓਏ ਆ ਚੂਈ ਕੌਣ?
ਪੰਜ ਤੇ ਵੀਰੇ ਤੁਹਾਡੇ ਵਲੌਗ ਦਾ ਨਾਮ ਕੀ ਆ?
ਹੱਟ ਪਰੇ।
ਬਦਾਨਾ ਖਾਣ
ਇਹ ਆ ਬਦਾਨਾ ਸ਼ਾਹ ਮਹਿਕਮਾ। ਮੈਂ ਤਾਂ ਆਪ ਕਿਤੇ ਗਲ ਪਾਉਣ ਨੂੰ ਫਿਰਦਾ।
ਓਏ ਇੱਕ ਕੌਲੀ ਖਾ ਕੇ ਰੱਜ ਨਹੀਂ ਆਇਆ ਹੈ।
ਜਮਾਂ ਹੀ
ਆਹ ਤੋੜਦਾ
ਪੀਟਰ ਇੰਜਣ ਵਾਂਗੂ ਤਾਂ ਚੱਲਦਾ।
ਚਾਹ ਦੇ ਵੱਟ ਤਾਂ ਆਹ ਕੱਢਦਾ ਹਨਾ। ਨਾਟ ਗਿਆ ਨਾ ਝੋਟਾ ਝੋਟਾ।
ਨਾਟ ਗਿਆਰਾਂ ਕਹਿੰਦੇ ਇੱਕ ਵਾਰੀ।
ਆਹ ਦੇਖ, ਆਹ ਦੇਖ ਕਿਵੇਂ ਖਿੱਚਦਾ ਚਾਹ। ਆਹ ਦੀ ਮੱਠੀ ਦੇਖ ਤੂੰ, ਸਿੱਧੀ ਅੰਦਰ ਹੀ ਜਾਂਦੀ ਹੈ।
ਭੋਲਾ ਮਾਸਟਰ ਦਾ ਨਾ ਮਾਮਾ, ਭੋਲਾ ਮਾਸਟਰ ਹੈ ਆਪਣੇ ਵਲੌਗ ਦਾ ਨਾਮ।
ਹਨਾ।
ਭੋਲਾ ਮਾਸਟਰ ਹੀ ਆ।
ਤੈਨੂੰ ਅਕਲ ਨਹੀਂ ਹੈਗੀ ਬੋਲਣ ਦੀ।
ਚੁੱਪ ਕਰ ਜਾ।
ਗੱਲ ਮੈਂ ਤੂੰ ਮਾੜਾ ਮੋਟਾ ਬੋਲਣ ਦਾ ਸਿੱਖ ਲਾ।
ਮੈਂ ਕੱਟਣੀ ਨਹੀਂ ਹੁਣ ਵੀਡੀਓ ਚ ਆਈ ਪਾਉਂਗਾ ਇਹਦਾ। ਕੱਟਣਾ ਨਹੀਂ ਨਾ ਕੁਛ ਨਹੀਂ ਕੱਟਣਾ, ਗਾਲਾਂ ਕੱਢਦਾ, ਗਾਲਾਂ ਕੱਢਦਾ ਵੀਡੀਓ ਚ।
ਗਾਲਾਂ ਨਹੀਂ ਕੱਢਣੀਆਂ। ਭੁੱਖ ਭੁੱਖ ਕਰਾ ਛੱਡੀ।
ਇਹਨੇ ਗਾਣਾ ਨਹੀਂ ਸੁਣਿਆ ਪਰਮੀਸ਼ ਵਰਮੇ ਦਾ, ਬਾਕੀ ਜੋ ਮਰਜ਼ੀ ਹੁੰਦਾ ਹੋ ਜੇ ਵੀਰੇ।
ਗਾਲ ਨਹੀਂ
ਪਰ ਗਾਲ
ਆਪਣੇ ਵਲੌਗ ਦਾ ਨਾਮ ਦੱਸੋ।
ਨਹੀਂ ਭੁੱਲ ਨਹੀਂ। ਬਾਬਾ ਮਿਹਰ ਕਰੇ।
ਦਿਖਾ ਦੇ ਫੈਨਸ ਆਏ ਨੇ ਆਪਣੇ।
ਆ ਆਪਣੇ ਫੈਨ ਆਏ ਯਾਰ।
ਇੱਧਰ ਆਏ ਆਪਣੇ।
ਇਹ ਭਤੀਜਾ ਭਤੀਜੀ।
ਇੱਕ ਠੰਡਾ ਜਿਹਾ ਅੰਦਰ ਪਾਣੀ ਦਾ ਗਲਾਸ ਲੈ ਕੇ ਠੰਡਾ ਨਾਰਮਲ।
ਉਹ ਬਰਫ ਵਾਲਾ।
ਓਏ ਉਹੀ ਕਹਿਣਾ।
ਜਲਦੀ ਵਲੌਗ ਦਾ ਨਾਮ ਦੱਸੋ।
ਰੱਖ ਦੇ, ਰਹਿਣ ਦੇ।
ਤੇ ਗੁੱਸਾ ਨਾ ਤੇਲ ਦੀ ਹਮ ਹੁੰਦੀ ਆ।
ਥੱਲੇ ਕਾਹਤੋਂ ਡੋਲਦੇ ਹੋ?
ਸਾਲੇ ਨੇ ਸਾਲੇ ਨੇ ਉਹ ਕਰਤਾ।
ਚੱਲ ਲਾਂਬਾ ਦੇ ਕੇ ਆ ਫਿਰ ਉਹਨੂੰ।
ਲਾਂਬਾ ਦੇ ਕੇ ਆਵਾਂਗੇ।
ਡੈਡੀ ਜੀ ਐਂ ਨਾ ਕਰਿਆ।
ਗਰਮ ਹੋਈ ਕਰੀ।
ਦੀਦੀ, ਡੈਡੀ ਕਹਿੰਦਾ ਸੀ ਰੋਟੀ ਲਾ ਦਿਓ, ਆਜੋ।
ਇੱਥੋਂ ਬਰਫੀ ਕਿਹਨੇ ਚੱਕੀ ਆ? ਕਿਹੜੇ ਚੋਰ ਨੇ ਚੱਕੀ ਇੱਥੋਂ ਬਰਫੀ?
ਵੀਡੀਓ ਚ ਆਇਆ ਹੋਣਾ, ਵੀਡੀਓ ਚੈੱਕ ਕਰ।
ਵੀਡੀਓ ਚੈੱਕ ਕਰ। ਹਾਂ,
ਉਹ ਤਾਂ ਆਇਆ ਹੀ ਆ, ਮੈਨੂੰ ਪਤਾ। ਦੀਦੀ ਦੇਖੀ ਕਿੱਡੇ ਚੋਰ ਆ, ਕਿੱਡੇ ਚੋਰ ਆ, ਬਰਫੀ ਚੱਕ ਲਈ ਇਹਨਾਂ ਨੇ ਤਾਂ ਵਿੱਚੋਂ ਲੈ।
ਇਹਨੂੰ ਵਿਚਾਲੇ ਬਿਠਾ ਲਈਏ।
ਹੈ
ਇਹ ਦੀਦੀ, ਮੈਂ ਦੀਦੀ ਨੂੰ ਵਿਚਾਲੇ ਬਿਠਾ।
ਚੋਰ ਬਹੁਤ ਵੱਡੇ ਆ ਇਹ। ਹਾਂ, ਸਾਰੀ ਬਣਾਈ ਆ ਮੈਂ ਪੂਰੀ, ਭੇਜ ਦਾਂਗੇ ਇੱਕ।
ਇੱਧਰ ਲਿਆ, ਇੱਧਰ। ਮੱਕੀ ਕਹਿੰਦੀ ਸੀ ਮੱਕੀ।
ਦੀਦੀ ਬਰਫੀ, ਦੀਦੀ, ਦੀਦੀ ਬਰਫੀ ਇਹ ਖਾ ਗਏ ਮੇਰੇ ਵਾਲੀ, ਮੈਨੂੰ ਲਿਆ ਕੇ ਦੇ।
ਉਹ ਨਹੀਂ ਯਾਰ, ਅੱਧਾ ਅੱਧਾ।
ਹਾਂ, ਇਹ ਚੋਰ ਆ, ਇਹ ਬਰਫੀ ਖਾ ਗਏ ਯਾਰ ਮੇਰੀ।
ਅੱਧਾ ਅੱਧਾ। ਬਰਫੀ ਚੋਰ ਨਹੀਂ ਤੁਹਾਨੂੰ ਲੱਭਦਾ
ਯਾਰ। ਯਾਰ ਕਿਆ ਹੋਇਆ? ਮਕੜਾ ਮੂੰਹ ਫੋਨੀ ਮਾੜਾ ਮੋਟਾ।
ਪਤਾ ਨਾ ਮੇਰਾ।
ਫੇਰ ਮਾਰ ਕੇ ਮੈਂ ਛੱਡ ਨੂੰ ਚੱਕ ਕੇ ਪੱਥੇ ਜੀ ਮਾਰੂ।
ਉਹ ਪਹਾੜਾਂ ਤੇ ਚੱਲੇ ਕਾਹ ਤੇ ਚੱਲੇ?
ਹੂੰ, ਜਹਾਜ਼ ਤੇ। ਮੋਦੀ ਨੇ ਜਹਾਜ਼ ਕਰਾ ਕੇ ਦਿੱਤਾ।
ਅੱਛਾ ਠੀਕ ਆ।
ਮੈਂ ਹਾਂ ਤਾਂ ਦੁੱਧ ਪੈਂਦਾ ਦੁੱਧ।
ਘਰੇ ਆ ਗਿਆ ਮੈਂ ਟੱਪੀ
ਮੈਨੂੰ
ਇਹਨਾਂ ਨੂੰ ਨੀ ਜਾਣਾ, ਜਿਹੜਾ ਰਹਿੰਦਾ ਉਹਨੂੰ ਫੜਾ ਦੋ।
ਤੁਹਾਨੂੰ ਉਹਨੂੰ ਤਾਂ ਜੰਮੇ ਹੀ ਏਸੀ ਛੱਡ ਕੇ ਫਿਲਮ ਫੁਲਮ ਦੇਖਦੇ ਆ ਅੱਜ।
ਦੇਖੋ ਕੰਮ, ਦੇਖੋ ਕੰਮ। ਫਿਫਟੀ ਸ਼ੇਡ ਆਫ ਗ੍ਰੇ ਦਾ
ਹੂੰ
ਫਿਫਟੀ ਸ਼ੇਡ ਆਫ ਗ੍ਰੇ।
ਪਹਿਲਾਂ ਆਹ ਰੱਖ ਜੇ ਸਮਾਨ ਫੇਰ ਹੀ ਆ। ਅੱਛਾ, ਮੈਂ ਕਿਹਾ ਕਿਤੇ ਕਹਿੰਦੇ ਭੁਜੀਆ ਲਿਆ ਕੇ ਦੇ ਮੈਨੂੰ। ਲੋ ਚੌਲ ਤਾਂ ਗੋਲੀ ਵਾਲਾ ਫੱਟਾ।
ਇੱਕ ਡੂੰਡਾ ਖਾਦਾ, ਕਿਹੜਾ ਖੋ ਖਾਦਾ ਆਪਦੀ ਕੋਲੀ।
ਜਿਹੜੀਆਂ ਮੱਠੀਆਂ ਲੋਕਾਂ ਦੀਆਂ ਗੋਲ ਕਰ ਕਰ ਖਾਧੀਆਂ, ਉਹ ਉਹ ਨਿਕਲ ਰਹੀਆਂ।
ਦੇਖੋ ਕੰਮ, ਇੱਧਰ ਦੇਖ ਲੈ, ਪਹਿਲੇ ਕੋਈ ਕੋਈ ਬੈਠੀ ਆ, ਇੱਧਰ ਦੇਖ।
ਖਾਲੀ ਚੀਜ਼ ਵੀ ਨਹੀਂ ਜਾਣੀ ਚਾਹੀਦੀ ਘਰ।
ਸਾਡੀ ਬਣਾਈ ਹੋਊਗੀ। ਹਾਂ, ਚਲੋ ਖਾਈ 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 ਕਿਹੜੀ ਚੱਕੋ ਸਿਰ ਤੇ ਰੱਖ ਕੇ।
ਹੂੰ। ਗਿਫਟ ਗਿਫਟ ਕਿਵੇਂ ਲੱਗਿਆ ਦੀਦੀ?
ਇਹਦੀ ਤਾਂ ਕੀ ਲੋੜ ਸੀਗੀ? ਮੈਂ ਕਿਹਾ ਇਹਦੀ ਤਾਂ ਕੀ ਲੋੜ।
ਬਹੁਤ ਵਧੀਆ। ਚੱਲ ਠੀਕ ਹੈ। ਰਿਵਿਊ ਯਾਨੀ ਕਿ ਘੈਂਟ ਦਿੱਤਾ ਨਾ, ਰਿਵਿਊ ਘੈਂਟ ਆ ਇਹਦਾ। ਠੀਕ ਹੈ, ਐਕਸਪੀਰੀਅੰਸ ਕੋਈ ਇਹਦਾ ਸ਼ੇਅਰ।
ਫੜ ਲੈ ਇੱਕ ਪਾਸੇ, ਉਹ ਤਾਂ ਦੇਖੀ ਜਾਂਦਾ।
ਆ ਬੀਬੀ ਹੁਣ ਕੀ ਅੰਦਰ ਮਾਊ ਆ ਹੁਣ ਤਾਂ ਅੰਦਰ।
ਅੰਦਰ ਤਾਂ ਕੁਛ ਨਹੀਂ ਹੁਣ। ਮੈਂ ਬਾਬਾ ਗਿਆ।
ਓਏ ਇੱਕ ਕਰ ਲੋ ਯਾਰ।
ਚੱਕ ਹਾਲੀ ਤੇ ਸੁੱਕਾ ਸਾਨੂੰ ਲੱਗਦਾ ਆਪਣਾ ਗਿਆ।
ਜੱਸਾ ਨਹੀਂ ਆਫਰਿਆ, ਜੱਸਾ ਬੈਠਾ ਹੋਵੇ ਨਾ ਕੁਰਸੀਆਂ ਤੇ ਜਾ ਕੇ ਬਾਹਰ।
ਚੱਲ ਇੱਕ ਹੀ ਗੱਲ ਸੁਣਾਈ ਆ।
ਆ ਬਦਾਣਾ ਇਹਨਾਂ ਨੇ ਦੇ ਲਾ ਨਾ, ਖਾਣਾ ਨਹੀਂ ਆਇਆ ਇਹਨਾਂ ਨੂੰ ਦੇ ਲਾ।
ਕਹਿੰਦਾ ਖਾਣਾ ਹੀ ਨਹੀਂ ਆਉਂਦਾ ਯਾਰ।
ਖਾਣਾ ਪਸ਼ੂ ਆ ਇਹ, ਜਿਹਨੂੰ ਕਹਿੰਦੇ ਆ ਪਸ਼ੂ, ਉਹ ਵੀ ਖੁਰਨੀ ਚ ਖਾਣ ਲੱਗੇ ਸਿੱਟ ਦਿੰਦੇ ਆ ਬਾਹਰ।
ਸਹੀ ਗੱਲ ਆ, ਪਸ਼ੂ ਆ। ਹਾਂ,
ਆ ਗੁਰਮਨ ਨੇ ਢੋਲਿਆ ਵੱਧ।
ਕੰਮ ਵੇਲੇ ਤਾਂ ਇੱਥੇ ਹੀ ਸੀ ਉਹਦਾ ਜਾਂ ਉਹ ਜਦੋਂ ਨਹੀਂ ਸੀ ਉਦੋਂ ਰੋਬ ਤਾਂ ਨਹੀਂ।
ਫੇਰ ਰੋਬ ਆ ਕੋਈ? ਨਹੀਂ ਰੋਬ ਆ ਕੋਈ ਫੇਰ ਚੱਲ ਕਰ।
ਚੱਲ ਯਾਰ, ਦਿਮਾਗ ਨਾ ਖਾ ਮੇਰੇ। ਉਹ ਨਾ,
ਮੰਗਦਾ।
ਬੜਾ ਦਿਮਾਗ,
ਉਹ ਯਾਰ ਨਾ
ਹਾਏ ਹਾਏ ਹਾਏ
ਬੜਾ ਦਿਮਾਗ ਆ ਤੇਰੇ,
ਯਾਰ,
ਹਾਏ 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 ਹਾਏ, ਪੈ ਗਿਆ ਉਹ ਤਾਂ ਬਹਾਨੇ ਨਾਲ।
ਬੜਾ ਦਿਮਾਗ ਆ ਤੇਰੇ।
ਨਾ ਨਾ ਸਾਰੇ ਨਾ ਬਾਈ ਮਨਾਓ ਲੋਕ।
ਦੇਖੋ ਕੰਮ।
ਵੇਖੋ ਕੰਮ, ਵੇਖੋ ਕੰਮ।
ਲੈ
ਔਰ ਮਾਸਟਰ, ਇਹਦੀ ਸਰਵਿਸ ਕਰਨੀ ਯਾਰ ਮੈਂ।
ਮੋਟਰ ਛੱਡੋ, ਮੈਂ ਨਾ ਟਾਰਚ ਕੀ ਗੱਦਾ ਹੀ ਮਾਰਨਾ ਚੱਕ।
ਵਲੌਗ ਲੋਕਾਂ ਨੂੰ ਦਿਖਾਵਾਂ ਵੀ ਰਾਜ ਨੂੰ ਕਿਵੇਂ ਕੁੱਟਿਆ ਜਾਂਦਾ।
ਹੂੰ।
ਮੈਂ ਉਹ
ਹਾਂ।
ਚਲੋ ਯਾਰ, ਗੱਦੇ ਗੁੱਦੇ ਚੱਕੋ ਯਾਰ ਸਾਰੇ, ਪਾਓ ਨਾ।
ਓਏ ਖੜ ਜਾ, ਪਹਿਲਾਂ ਦਰੀਆਂ ਦਾ ਸੱਟ ਲਈਏ।
ਹਾਂ। ਚੱਲ ਚੱਕੋ ਯਾਰ, ਚੱਕੋ, ਰੱਖ ਯਾਰ ਗੱਦੇ ਗੱਦੇ।
ਔਰ ਚੱਕ ਲੋ।
ਠੀਕ ਹੈ।
ਤਤਲੋ ਦੋਤੀ ਆ, ਤਤਲੋ ਦੋਤੀ ਆ ਥੋੜੀ ਆ, ਟੈਕਨੋਲੋਜੀ ਆ।
टेक्नोलॉजी जी। सभी गाइस को टेक्नोलॉजी जी।
ਆ ਬੋਲੀ ਆ ਡਾਇਲੌਗ ਵਿੱਚ।
सभी गाइस को कह देती है ऐसे ना। सभी गाइस को टेक्नोलॉजी।
ਆ ਸਾਡੀਆਂ ਲੱਗਣਾ ਜੀ, ਆ ਸਾਡੀ ਲੱਗਣਾ ਇਸੇ ਨੂੰ ਸੂਟ ਦੇਤਾ।